ਸਤਿ ਸ੍ਰੀ ਅਕਾਲ ਦੋਸਤੋ, Bhandari Car Bazar ਦੀ ਅਗਲੀ ਵੀਡੀਓ ਲੈ ਆਏ ਬਾਈ ਜੀ। ਆਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੀਆਂ ਨੇ Brezza ਕਾਰਾਂ, ਜਿਹਦੇ ਵਿੱਚ ਤੁਹਾਨੂੰ ਮੈਨੂਅਲ ਵੀ ਮਿਲਣਗੀਆਂ ਤੇ ਆਟੋਮੈਟਿਕ ਕਾਰਾਂ ਵੀ ਮਿਲਣਗੀਆਂ। ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ, ਚੰਗੀ ਕੰਡੀਸ਼ਨ ਦੇ ਵਿੱਚ, ਨਵੀਆਂ ਵਰਗੀਆਂ ਪੁਰਾਣੀਆਂ Brezza ਲੱਭ ਰਹੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੈਸਿਆਂ ਦੇ ਵਿੱਚੋਂ ਵੀ ਵਧੀਆ ਫਾਇਦਾ ਹੋ ਜੇ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਲੈ ਮਿੱਤਰਾ, ਗੱਡੀ ਦਿਖਾ। ਇਹ ਹੈਗੀ ਆ ਆਟੋਮੈਟਿਕ। ਪਹਿਲੀ ਹੀ Brezza ਆਪਾਂ ਤੁਹਾਨੂੰ ਆਟੋਮੈਟਿਕ ਦਿਖਾਉਣ ਲੱਗੇ ਆ। ਮਾਡਲ ਹੈਗਾ 2021, VXI automatic petrol ਦੀ ਕਾਰ। ਚੱਲੀ ਹੈਗੀ ਆ 13,848, ਸਿਰਫ 13,848 ਕਿਲੋਮੀਟਰ ਚੱਲੀ ਕਾਰ ਆ ਬਾਈ ਜੀ। ਹਾਈਬ੍ਰਿਡ ਦੇ ਵਿੱਚ ਪੈਟਰੋਲ ਦੀ VXI automatic smart hybrid. ਗੱਡੀ ਅੰਦਰੋਂ ਵੀ ਚੈੱਕ ਕਰਾ ਦੀ ਮਿੱਤਰਾ, ਘੁੰਮ ਕੇ ਗੱਡੀ ਦਿਖਾ ਦੇ, ਇੱਧਰਲੀ ਸਾਈਡ ਵੀ ਦਿਖਾ ਦੀ। Automatic Brezza 2021 model, first owner. Seat cover ਬਹੁਤ ਸੋਹਣੇ ਪਏ ਹੋਏ ਨੇ। ਗੱਡੀ ਦਾ ਨੰਬਰ ਵੀ ਚੈੱਕ ਕਰਾ ਦੀ, PB 65 BB 2214। ਜੇ ਕੋਈ ਵੀਰ ਏਜੰਸੀ ਦੇ ਵਿੱਚੋਂ ਗੱਡੀ ਦਾ ਰਿਕਾਰਡ ਚੈੱਕ ਕਰਾਉਣਾ ਚਾਹੁੰਦਾ ਤਾਂ ਵੀ ਤੁਸੀਂ ਚੈੱਕ ਕਰਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਰਿਕਾਰਡ ਦੇ ਨਾਲ 13,848 ਕਿਲੋਮੀਟਰ ਚੱਲੀ ਹੋਈ ਆਟੋਮੈਟਿਕ VXI petrol ਦੀ Brezza। ਗੱਡੀ ਦੀ ਡਿਮਾਂਡ ਹੈਗੀ ਆ 9,10,000, ਪਰ ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਆਓਗੇ ਤੁਹਾਨੂੰ 8,90,000 ਦੀ ਇਹ ਕਾਰ ਮਿਲ ਜੂਗੀ। ਤੇ ਅੱਗੇ ਵੀ Brezza ਦਾ ਸਟਾਕ ਬਹੁਤ ਖੜਾ ਬਾਈ ਜੀ, ਘੱਟੋ ਘੱਟ 10 ਤੋਂ 12 ਕਾਰਾਂ ਦਾ ਸਟਾਕ ਆ, ਤੁਹਾਨੂੰ ਆਪਾਂ ਜਿਹੜੀਆਂ ਦਿਖਾਉਣੀਆਂ ਨੇ ਅੱਜ ਦੀ ਵੀਡੀਓ ਦੇ ਵਿੱਚ। ਲੈ ਮਿੱਤਰਾ, ਆਹ Brezza ਦਿਖਾ ਦੇ ਹੁਣ। ਇਹ ਹੈਗੀ ਆ 2019 ਮਾਡਲ। ਇਹ ਕਾਰ ਹੈਗੀ ਆ ਡੀਜ਼ਲ ਦੀ। ਬਹੁਤ ਵੀ ਡਿਮਾਂਡ ਕਰਦੇ ਹੁੰਦੇ ਨੇ ਕਿ ਸਾਨੂੰ ਡੀਜ਼ਲ ਵਾਲੀ Brezza ਚਾਹੀਦੀ ਆ। ਲਓ ਜੀ, ਡੀਜ਼ਲ ਵਾਲੀ Brezza ਵੀ ਤੁਹਾਡੇ ਵਾਸਤੇ ਲਿਆਏ, 19 ਮਾਡਲ, ਫਸਟ ਓਨਰ ਦੀ ਤੇ ਚੱਲੀ ਸਿਰਫ 18,269 ਕਿਲੋਮੀਟਰ। ਬਹੁਤ ਹੀ ਘੱਟ ਚੱਲੀ ਹੋਈ ਡੀਜ਼ਲ ਦੀ ਬਹੁਤ ਹੀ ਨਵੀਂ ਕਾਰ, ਬਹੁਤ ਸੰਭਾਲੀ ਹੋਈ। 2019 model, first owner, ZDI plus, ਸਭ ਤੋਂ ਟੌਪ ਮਾਡਲ ਤੇ ਆਟੋਮੈਟਿਕ ਗੇਅਰ ਦੀ ਕਾਰ। ਲਓ ਜੀ, ਕਰੋ ਚੈੱਕ। ਇਹ ਗੱਡੀ ਤਾਂ ਤੁਸੀਂ ਐ ਮੰਨ ਲਓ ਕਿ Brezza ਦੇ ਵਿੱਚ ਇੱਕ ਤੋਹਫਾ ਹੀ ਆ ਤੁਹਾਡੇ ਵਾਸਤੇ, ਕਿਉਂਕਿ ਸਭ ਤੋਂ ਟੌਪ ਮਾਡਲ ਆਟੋਮੈਟਿਕ ਦੇ ਵਿੱਚ ਡੀਜ਼ਲ ਦੀ Brezza ਬਹੁਤ ਘੱਟ ਮਿਲਦੀ ਆ ਤੇ ਜਿਹੜੀ ਕਿ 18,269 ਕਿਲੋਮੀਟਰ ਚੱਲੀ ਹੋਵੇ। ਫਸਟ ਓਨਰ ਦੀ ਕਾਰ ਹੈ, ਕੋਈ ਦੂਜਾ ਤੀਜਾ ਓਨਰ ਨਹੀਂ ਹੈਗਾ। ਗੱਡੀ ਦੀ ਡਿਮਾਂਡ ਰੱਖੀ ਗਈ ਹੈ 10 ਲੱਖ ਤੇ 60,000। ਇਹ ਗੱਡੀ ਤੁਹਾਨੂੰ 10 ਲੱਖ ਤੇ 35,000 ਦੀ ਮਿਲ ਜੂਗੀ। ਇਹਦੇ ਵਿੱਚ ਐਕਸੈਸਰੀ ਬਹੁਤ ਲੱਗੀ ਹੈ, ਜਿੱਦਾਂ steering cover, seat cover, door visor, mat, matting ਸਾਰੇ ਫਲੋਰ ਨੂੰ ਹੋਈ ਹੋਈ ਆ। ਇਸ ਗੱਡੀ ਵਾਸਤੇ ਤੁਸੀਂ 1.5-2 ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਆਉਂਗੇ ਨਾ, ਤੁਹਾਡੀ ਪ੍ਰੋਫਾਈਲ ਵਧੀਆ ਹੋਈ ਤਾਂ ਵੀ ਤੁਹਾਡਾ ਸਾਰਾ ਲੋਨ ਹੋ ਜਾਊਗਾ ਬਾਕੀ ਦਾ। ਤੇ ਅਗਲੀ Brezza ਹੈਗੀ ਆ ਬਾਈ ਜੀ 2019 ਮਾਡਲ, ਫਸਟ ਓਨਰ ਦੀ, ਡੀਜ਼ਲ ਦੇ ਵਿੱਚ। ਲਓ ਜੀ, ਡੀਜ਼ਲ ਦੀ ਇੱਕ Brezza ਹੋਰ ਲਿਆਏ ਤੇ ਇਹ ZDI ਆ। ਪਹਿਲੀ ਜਿਹੜੀ ਦਿਖਾਈ ਸੀ ZDI plus ਸੀ, ਉਹ ਟੌਪ, ਇਹ ਟੌਪ ਤੋਂ ਇੱਕ ਥੱਲੇ ਵਾਲਾ ਮਾਡਲ ਆ ZDI ਤੇ ਇਹ ਵੀ ਆਟੋਮੈਟਿਕ ਗੇਅਰ ਦੀ ਆ। ਦਿਖਾ ਦੇ ਮਿੱਤਰਾ, 2019 ਮਾਡਲ, ਪਹਿਲੇ ਨਾਂ ਦੀ, 54,000 ਕਿਲੋਮੀਟਰ ਚੱਲੀ ਹੋਈ ZDI diesel ਦੀ Brezza, automatic gear ਦੇ ਵਿੱਚ, ਫਸਟ ਓਨਰ। ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ, ਡੋਰ ਵਾਈਜ਼ਰ, ਸਟੀਅਰਿੰਗ ਕਵਰ ਤੇ ਮੈਟ ਵਗੈਰਾ ਲੱਗੇ ਹੋਏ ਨੇ।
7D mat ਜਿਹੜੇ ਗੱਡੀ ਦੇ ਵਿੱਚ ਲੱਗੇ ਹੋਏ ਨੇ। ਇਹਦੀ ਜਿਹੜੀ ਡਿਮਾਂਡ ਹੈਗੀ ਆ ਬਾਈ ਜੀ 8,70,000। ਇਹ ਗੱਡੀ ਤੁਹਾਨੂੰ 8.5 ਲੱਖ ਦੀ ਮਿਲ ਜੂ। ਇਹਦੇ ਵਾਸਤੇ ਵੀ ਤੁਸੀਂ 1.5 ਲੱਖ ਰੁਪਈਆ ਡਾਊਨ ਪੇਮੈਂਟ ਲਿਆਉਂਗੇ ਤਾਂ ਬਾਕੀ ਦਾ ਲੋਨ ਈਜ਼ੀਲੀ ਹੋ ਜਾਊਗਾ, ਜੇ ਤੁਹਾਡੀ ਪ੍ਰੋਫਾਈਲ ਵਧੀਆ। ਤੇ ਅਗਲੀ Brezza 2021 ਮਾਡਲ ਹੈ, ਇਹ ਪੈਟਰੋਲ ਦੀ ਕਾਰ ਹੈ। ਲਓ ਜੀ, ਕਰੋ check, 21 model, first owner car, ਚੱਲੀ ਹੈਗੀ ਆ 52,288 ਕਿਲੋਮੀਟਰ। ਇਹਦੇ ਵਿੱਚ ਕੰਪਨੀ ਦੇ ਅਲੋਏ ਆ ਗਏ ਤੇ ZXI petrol ਦੀ Brezza 1.5 ਵਾਲੀ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, ਯਾਨੀ ਕਿ ਮੈਨੂਅਲ ਗੇਅਰ ਦੀ ਕਾਰ ਹੈ। 2021 ਮਾਡਲ, ਫਸਟ ਓਨਰ, 52,000 ਕਿਲੋਮੀਟਰ ਚੱਲੀ ਹੋਈ, ZXI petrol ਦੀ। ਇੰਸ਼ੋਰੈਂਸ ਇਹਦਾ 31 ਅਗਸਤ 2026 ਤੱਕ ਤੁਹਾਨੂੰ ਫੁੱਲ ਮਿਲੂਗਾ, ਮਤਲਬ 31 ਅਗਸਤ 2026 ਤੱਕ ਤੁਹਾਨੂੰ ਫੁੱਲ ਇੰਸ਼ੋਰੈਂਸ ਮਿਲੂਗਾ ਗੱਡੀ ਦਾ। ਇਹਦੀ ਡਿਮਾਂਡ ਰੱਖੀ ਗਈ ਹੈ ਜੀ 8,45,000। 8 ਲੱਖ ਤੇ 20 ਹਜ਼ਾਰ ਦੀ ਤੁਹਾਨੂੰ ਕਾਰ ਮਿਲ ਜੂ। ਇਹਦੇ ਵਿੱਚ ਵੀ steering cover, seat cover, mat ਤੇ ਮੈਟਿੰਗ ਇਹਦੀ ਵੀ ਹੋਈ ਹੋਈ ਆ। ਅਸੈਸਰੀ ਕਾਫੀ ਸਾਰੀ ਗੱਡੀ ਦੇ ਵਿੱਚ ਲੱਗੀ ਹੋਈ ਆ। ਤੇ ਅਗਲੀ Brezza ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਾਈ ਜੀ, ਨੰਬਰ ਚੈੱਕ ਕਰਾ ਦੇ ਪਹਿਲਾਂ, PB 16E 2557। ਇਹ ਕਾਰ ਹੈਗੀ ਆ 2018 ਮਾਡਲ, ਡੀਜ਼ਲ ਦੇ ਵਿੱਚ। ਲਓ ਜੀ, ਓਨਰ ਇਹਦਾ ਵੀ ਫਸਟ ਹੈ, ਮਾਡਲ 2018, ਡੀਜ਼ਲ ਦੀ ਕਾਰ ਹੈ, VDI version ਦੀ, ਫਸਟ ਓਨਰ, 89,368 ਕਿਲੋਮੀਟਰ ਚੱਲੀ ਹੋਈ। ਕੰਡੀਸ਼ਨ ਇਸ ਗੱਡੀ ਦੀ ਵੀ ਪੂਰੀ ਵਧੀਆ। ਜੋ ਬਾਈ ਜੀ ਗੱਡੀ ਦੀ ਗੱਲਬਾਤ ਹੋਊਗੀ, ਜੈਨੂਅਨ ਤੁਹਾਨੂੰ ਦੱਸ ਕੇ ਗੱਡੀ ਦਿੱਤੀ ਜਾਊ। ਜਦੋਂ ਤੁਸੀਂ ਇੱਥੇ ਆਓਗੇ ਨਾ, ਤੁਹਾਨੂੰ ਕੱਲੀ ਕੱਲੀ ਗੱਲ ਦੇ ਵਿੱਚ ਤੁਹਾਡੀ ਪੂਰੀ ਤਸੱਲੀ, ਪਿੱਛੋਂ ਵੀ ਦਿਖਾ ਦੇ, ਪੂਰੀ ਤਸੱਲੀ ਜਿਹੜੀ ਕਰਾਈ ਜਾਊਗੀ। 2018 ਮਾਡਲ, ਫਸਟ ਓਨਰ, 89,000 ਚੱਲੀ ਹੋਈ, 16 ਮਈ 2026 ਤੱਕ ਫੁੱਲ ਇੰਸ਼ੋਰੈਂਸ ਆ। ਡੀਜ਼ਲ ਦੇ ਵਿੱਚ VDI Brezza, manual gear ਦੀ। ਇਹਦੇ ਵਿੱਚ ਡੋਰ ਵਾਈਜ਼ਰ, ਸੀਟ ਕਵਰ ਤੇ ਮੈਟ ਲੱਗੇ ਹੋਏ ਨੇ। 7,25,000 ਡਿਮਾਂਡ ਆ, 7 ਲੱਖ ਰੁਪਏ ਦੀ ਤੁਹਾਨੂੰ ਇਹ ਕਾਰ ਮਿਲ ਜੂ। ਲੱਖ ਤੋਂ 1.5 ਲੱਖ ਰੁਪਏ ਇਹਦੇ ਵਾਸਤੇ ਡਾਊਨ ਪੇਮੈਂਟ ਦਾ ਲੈ ਕੇ ਆਉਣਾ। ਅਗਲੀ ਗੱਡੀ ਚੈੱਕ ਕਰੋ, 2022 ਮਾਡਲ, ਇਹ ਵੀ ਕਾਰ ਫਸਟ ਓਨਰ ਦੀ ਆ, ਚੱਲੀ ਆ 33,000 ਕਿਲੋਮੀਟਰ। ਇਹ ਹੈਗੀ ਆ ਬਾਈ ਜੀ ਸਮਾਰਟ ਹਾਈਬ੍ਰਿਡ VXI petrol ਦੀ ਕਾਰ ਆਟੋਮੈਟਿਕ ਦੇ ਵਿੱਚ। ਪਹਿਲਾਂ ਆਪਾਂ ਤੁਹਾਨੂੰ ਡੀਜ਼ਲ ਦੇ ਵਿੱਚ ਆਟੋਮੈਟਿਕ ਕਾਰਾਂ ਦਿਖਾਈਆਂ ਨੇ, ਹੁਣ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਪੈਟਰੋਲ ਦੇ ਵਿੱਚ ਆਟੋਮੈਟਿਕ ਕਾਰ। ਲੈ ਮਿੱਤਰਾਂ, ਅੰਦਰੋਂ ਚੈੱਕ ਕਰਾ ਦੇ। 2022 ਮਾਡਲ, ਫਸਟ ਓਨਰ, 33,000 ਚੱਲੀ ਹੋਈ, ਸਮਾਰਟ ਹਾਈਬ੍ਰਿਡ VXI petrol ਦੇ ਵਿੱਚ ਆਟੋਮੈਟਿਕ। ਕੰਡੀਸ਼ਨ ਦੀ ਇਹ ਵੀ ਕਾਰ ਪੂਰੀ ਨਵੀਂ ਆ, ਕਿਤੇ ਕੋਈ ਸਕ੍ਰੈਚ, ਡੈਂਟ, ਰੀਪੇਂਟ ਨਹੀਂ ਹੈਗਾ। ਆਲ ਓਰੀਜਨਲ ਦੀ ਗੱਡੀ ਦੀ ਫੁੱਲ ਗਾਰੰਟੀ ਹੋਊ, ਚੱਲੀ ਦੀ ਫੁੱਲ ਗਾਰੰਟੀ ਹੋਊ। ਨੰਬਰ ਚੈੱਕ ਕਰਾ ਦੇ, PB 39K 2596। ਬੇਸ਼ੱਕ ਤੁਸੀਂ ਕਿਸੇ ਵੀ ਗੱਡੀ ਦਾ ਨੰਬਰ ਨੋਟ ਕਰਕੇ ਕੰਪਨੀ ਦੇ ਵਿੱਚ ਜਾ ਕੇ ਰਿਕਾਰਡ ਚੈੱਕ ਕਰਾ ਸਕਦੇ ਹੋ, ਚੱਲੀ ਦੇ ਵਿੱਚ ਕੋਈ ਫਰਕ ਨਹੀਂ ਨਿਕਲੂਗਾ। ਜੋ ਡਿਟੇਲ ਹੋਊਗੀ, ਜੈਨੂਅਨ ਹੋਊਗੀ। ਇਸ ਗੱਡੀ ਦੀ ਡਿਮਾਂਡ ਹੈਗੀ ਆ ਬਾਈ ਜੀ 9 ਲੱਖ ਤੇ 35,000। 9 ਲੱਖ ਤੇ 10,000 ਰੁਪਏ ਦੀ ਤੁਹਾਨੂੰ ਇਹ ਕਾਰ ਮਿਲ ਜੂ, ਜੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਓਗੇ। ਲੈ ਜੀ, ਆਹ ਗੱਡੀ ਦਿਖਾ 2020 ਮਾਡਲ ਦੀ।
ਇਹ ਪੈਟਰੋਲ ਦੀ ਕਾਰ ਹੈ ਜੀ, ਮਾਡਲ 2020 ਆ, ਚੱਲੀ ਆ 58,000, ZXI, 2020 model, owner second, ਚੱਲੀ 58,000, ਪੈਟਰੋਲ ਦੀ ZXI Brezza। Demand ਬਹੁਤ ਜੈਨੂਅਨ ਰੱਖੀ ਗਈ ਆ, 6,95,000। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ਼ ਸੁਥਰੀ ਆ। ਇਹਦੇ ਵਿੱਚ ਵੀ ਬਾਈ ਜੀ seat cover, steering cover, mat ਵਗੈਰਾ ਲੱਗੇ ਹੋਏ ਨੇ। 6,95,000 ਰੁਪਇਆ ਡਿਮਾਂਡ ਰੱਖੀ ਗਈ ਹੈ ਗੱਡੀ ਦੀ, ਪਰ ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਆ ਗਏ, 6,75,000 ਰੁਪਏ ਦੀ ਤੁਹਾਨੂੰ ਇਹ ਕਾਰ ਮਿਲ ਜੂ, ਜਾਣੀ 6.75 ਲੱਖ ਰੁਪਏ ਦੀ ਤੁਹਾਨੂੰ ਇਹ 2020 ਮਾਡਲ ZXI Brezza ਮਿਲ ਜੂਗੀ, ਪੈਟਰੋਲ ਦੀ ਕਾਰ। ਹੁਣ ਤੱਕ ਤੁਹਾਨੂੰ ਆਪਾਂ ਚਿੱਟੇ ਰੰਗ ਦੀਆਂ ਕਾਰਾਂ ਦਿਖਾਈਆਂ ਨੇ, ਹੁਣ ਤੁਹਾਨੂੰ ਆਪਾਂ ਗ੍ਰੇ ਕਲਰ ਦੇ ਵਿੱਚ ਦਿਖਾਉਣਾ। ਕਿਸੇ ਵੀਰ ਦੀ ਡਿਮਾਂਡ ਹੁੰਦੀ ਹੈ ਕਿ ਗ੍ਰੇ ਗੱਡੀ ਚਾਹੀਦੀ ਆ, ਕਰੋ ਜੀ ਚੈੱਕ। ਇਹ ਵੀ ਗੱਡੀ ਡੀਜ਼ਲ ਦੀ ਆ, 2017 ਮਾਡਲ, ਮਾਡਲ 2017, owner first. Number check ਕਰਾ ਦੇ, PB 65 AP 3294। 2017 model, first owner, diesel ਦੀ Brezza, VDI optional, owner first, ਚੱਲੀ 49,000 ਕਿਲੋਮੀਟਰ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ਼ ਸੁਥਰੀ ਹੈ। ਇਹਦੇ ਵਿੱਚ ਬਾਈ ਜੀ ਸੀਟ ਕਵਰ, ਡੋਰ ਵਾਈਜ਼ਰ ਤੇ ਮੈਟ ਜਿਹੜੇ ਲੱਗੇ ਹੋਏ ਨੇ। ਮੈਨੂਅਲ ਗੇਅਰ ਦੀ ਕਾਰ ਹੈ, ਡੀਜ਼ਲ ਦੇ ਵਿੱਚ VDI optional. Demand ਹੈਗੀ ਆ 6,95,000। ਇਹ ਗੱਡੀ ਵੀ ਤੁਹਾਨੂੰ 6,75,000 ਰੁਪਏ ਦੀ ਮਿਲ ਜੂ। ਇਹਦੇ ਵਾਸਤੇ ਵੀ ਲੱਖ, ਸਵਾ ਲੱਖ, 1.5 ਲੱਖ ਰੁਪਈਆ ਡਾਊਨ ਪੇਮੈਂਟ ਲਿਆ ਸਕਦੇ ਹੋ, ਬਾਕੀ ਹੋ ਜੂਗਾ ਲੋਨ। ਅੱਗੇ ਆ ਗਈ ਚਿੱਟੇ ਰੰਗ ਦੀ ਇੱਕ ਹੋਰ Brezza। ਇਹ ਹੈਗੀ ਆ 2019 ਮਾਡਲ, ਫਸਟ ਓਨਰ ਦੀ, ਚੱਲੀ ਸਿਰਫ 41,707 ਕਿਲੋਮੀਟਰ। ਇਹ ਡੀਜ਼ਲ ਦੇ ਵਿੱਚ ZDI Brezza। ਸਾਹਮਣੇ ਤੋਂ ਚੈੱਕ ਕਰੋ, ਬੰਪਰ ਦੇ ਉੱਤੇ ਅਸੈਸਰੀ ਬਹੁਤ ਲੱਗੀ ਹੋਈ ਆ, ਚੈੱਕ ਕਰੋ, ਬਹੁਤ ਸੋਹਣਾ ਜਿਹੜਾ ਗਾਰਡ ਲੱਗਿਆ ਹੋਇਆ ਬੰਪਰ ਦਾ। ਨੰਬਰ ਚੈੱਕ ਕਰਾ ਦੇ, PB09AH 6435। ਬੇਸ਼ੱਕ ਰਿਕਾਰਡ ਚੈੱਕ ਕਰਾ ਲਿਓ। ਮਾਡਲ 2019, ਓਨਰ ਫਸਟ, ਡੀਜ਼ਲ ਦੇ ਵਿੱਚ ZDI Brezza। ਇਹਦਾ ਫੁੱਲ ਇੰਸ਼ੋਰੈਂਸ 29 ਜੁਲਾਈ 2026 ਤੱਕ ਫੁੱਲ ਇੰਸ਼ੋਰੈਂਸ ਪਿਆ। ਮੈਨੂਅਲ ਗੇਅਰ ਦੀ ਕਾਰ ਹੈ ਡੀਜ਼ਲ ਦੇ ਵਿੱਚ। ਇਹਦੇ ਵਿੱਚ ਸਕੱਪ ਪਲੇਟਾਂ ਬਾਈ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ, steering cover, mat, door visor ਤੇ ਲਾਈਟਾਂ ਬਹੁਤ ਸੋਹਣੀਆਂ ਪਈਆਂ ਹੋਈਆਂ ਨੇ ਗੱਡੀ ਦੇ ਵਿੱਚ ਐਕਸਟਰਾ। ਇਹਦੀ ਡਿਮਾਂਡ ਰੱਖੀ ਗਈ ਹੈ ਬਾਈ ਜੀ 8,65,000। ਇਹ ਗੱਡੀ ਤੁਹਾਨੂੰ ਮਿਲ ਜੂਗੀ 8,50,000 ਦੀ। ਅੱਗੇ ਆ ਗਈ ਬਾਈ ਜੀ ਡਾਰਕ ਗ੍ਰੇ ਕਲਰ ਦੇ ਵਿੱਚ ਗੱਡੀ। ਇਹ Brezza ਨਹੀਂ ਹੈਗੀ, ਇਹ ਟੋਇਟਾ ਦੀ ਅਰਬਨ ਕਰੂਜ਼ਰ ਆ। ਲੋਗੋ ਹੀ ਚੇਂਜ ਹੋਇਆ, ਬਾਕੀ ਫੰਕਸ਼ਨ ਫੀਚਰ ਸਾਰੇ Brezza ਵਾਲੇ ਹੀ ਮਿਲਣਗੇ ਤੁਹਾਨੂੰ। ਮਾਡਲ ਹੈਗੀ ਆ 2022, ਓਨਰ ਫਸਟ, ਗੱਡੀ ਹੈਗੀ ਆ ਪੈਟਰੋਲ ਦੇ ਵਿੱਚ ਆਟੋਮੈਟਿਕ। ਕੰਡੀਸ਼ਨ ਦੀ ਇਹ ਵੀ ਬਹੁਤ ਸਾਫ਼ ਸੁਥਰੀ ਆ। ਨੰਬਰ ਚੈੱਕ ਕਰਾ ਦੇ, PB 12 AH 1674। ਇਹਦੇ ਵਿੱਚ ਐਕਸਟਰਾ ਅਲਾਏ ਬਹੁਤ ਸੋਹਣੇ ਪਏ ਹੋਏ ਨੇ। ਫਰੰਟ ਦੇ ਉੱਤੇ ਤੁਹਾਨੂੰ ਪ੍ਰੋਜੈਕਟਰ ਲਾਈਟਾਂ ਕੰਪਨੀ ਵੱਲੋਂ ਹੀ ਮਿਲ ਜਾਣਗੀਆਂ ਤੇ ਪ੍ਰੋਜੈਕਟਰ ਫੋਗ ਲੈਂਪ ਜਿਹੜੇ ਬਾਹਰ ਦੇ ਵਿੱਚ ਪਵਾਏ ਹੋਏ ਨੇ। ਅਲਾਏ ਟਾਇਰ ਬਹੁਤ ਸੋਹਣੇ, ਨਵੇਂ ਟਾਇਰ, ਨਵੇਂ ਅਲਾਏ।
ਟੋਇਟਾ ਦੀ ਅਰਬਨ ਕਰੂਜ਼ਰ ਹਾਈ ਆਟੋਮੈਟਿਕ। ਲੈ ਮਿੱਤਰਾ, ਦਿਖਾ ਦੇ ਅੰਦਰੋਂ। ਮਾਡਲ 2022, ਓਨਰ ਫਸਟ, ਚੱਲੀ 59,682 ਕਿਲੋਮੀਟਰ। ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ। 14 ਜੂਨ 2026 ਤੱਕ ਇਹਦਾ ਫੁੱਲ ਇੰਸ਼ੋਰੈਂਸ ਪਿਆ। ਇਸ ਗੱਡੀ ਦੀ ਡਿਮਾਂਡ ਹੈਗੀ ਆ 8,90,000। ਜਿਹੜੇ ਵੀਰ ਆਟੋਮੈਟਿਕ ਅਰਬਨ ਕਰੂਜ਼ਰ ਲੱਭ ਰਹੇ ਸੀ, ਕਾਫੀ ਟਾਈਮ ਤੋਂ ਨਹੀਂ ਲੱਭ ਰਹੀ ਸੀ, ਇਹ ਗੱਡੀ ਉਹਨਾਂ ਵਾਸਤੇ ਵਧੀਆ ਕਾਰ ਸਾਬਤ ਹੋਊਗੀ, ਕਿਉਂਕਿ ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਆ। Automatic urban cruiser grey colour ਦੇ ਵਿੱਚ, ਮਾਡਲ 2022, ਓਨਰ ਫਸਟ, 59,000 ਚੱਲੀ ਹੋਈ। ਜੂਨ 14 ਤੱਕ, 2026 ਤੱਕ ਇਹਦਾ ਫੁੱਲ ਇੰਸ਼ੋਰੈਂਸ ਪਿਆ। ਆਟੋਮੈਟਿਕ ਗੇਅਰ ਦੀ ਕਾਰ ਆ। 8,90,000 ਡਿਮਾਂਡ ਆ, 8 ਲੱਖ ਤੇ 65,000 ਦੀ ਤੁਹਾਨੂੰ ਇਹ ਕਾਰ ਮਿਲ ਜੂਗੀ। ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਦੇ ਵਿੱਚ Brezza। ਜਿਹੜੇ ਵੀਰ ਨਵੀਂ ਸ਼ੇਪ ਵਾਲੀ Brezza ਲੱਭ ਰਹੇ ਆ, ਆਹ ਗੱਡੀ ਚੈੱਕ ਕਰੋ। ਇਹ ਸਭ ਤੋਂ ਟੌਪ ਮਾਡਲ ਗੱਡੀ ਆ ਜਿਹਦੇ ਵਿੱਚ ਸਨਰੂਫ ਆਉਂਦਾ। ਮਾਡਲ 2024, ਓਨਰ ਫਸਟ, ਚੱਲੀ ਸਿਰਫ 17,188 ਕਿਲੋਮੀਟਰ। ਨੰਬਰ ਚੈੱਕ ਕਰਾ ਦੇ, PB08FK 6023। 17,188 kilometre ਚੱਲੀ ਹੋਈ smart hybrid ZXI optional, ZXI optional, model 2024, owner first। ਕਰੋ ਜੀ ਚੈੱਕ ਅੰਦਰੋਂ, ਮੈਨੂਅਲ ਗੇਅਰ ਦੇ ਵਿੱਚ ਪੈਟਰੋਲ ਦੀ ਕਾਰ ਹੈ, ਸਮਾਰਟ ਹਾਈਬ੍ਰਿਡ, ਬਹੁਤ ਹੀ ਸੋਹਣੀ ਗੱਡੀ ਹੈ। ਇਹਦੇ ਵਿੱਚ ਵੀ ਫੀਚਰ ਕਾਫੀ ਸਾਰੇ ਆ ਜਾਂਦੇ ਆ ਬਾਈ ਜੀ, ਜਿੱਦਾਂ ਕਰੂਜ਼ ਕੰਟਰੋਲ, ਸਨਰੂਫ ਆ ਜਾਂਦਾ, push button start, keyless entry ਤੇ ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ, ਸਟੀਅਰਿੰਗ ਕਵਰ ਪਿਆ ਹੋਇਆ, ਡੋਰ ਵਾਈਜ਼ਰ ਲੱਗੇ ਹੋਏ ਨੇ, ਮੈਟ ਵਗੈਰਾ ਜਿਹੜੇ ਉਹ ਲੱਗੇ ਹੋਏ ਨੇ। ਇਹਦੇ ਵਿੱਚ ਤੁਹਾਨੂੰ ਇੱਕ ਚੀਜ਼ ਹੋਰ ਸਪੈਸ਼ਲ ਮਿਲ ਜੂਗੀ, ਐਕਸਟੈਂਡਡ ਵਾਰੰਟੀ। ਕੰਪਨੀ ਜਦੋਂ ਨਵੀਂ ਗੱਡੀ ਲਾਂਚ ਕਰ, ਕੰਪਨੀ ਦੇ ਵਿੱਚੋਂ ਜਦੋਂ ਕੋਈ ਆਪਾਂ ਨਵੀਂ ਗੱਡੀ ਲੈਂਦੇ ਹਾਂ ਤਾਂ ਆਪਾਂ ਨੂੰ 3 ਸਾਲ ਦੀ, ਕਿਸੇ ਕਿਸੇ ਕੰਪਨੀ ਦੇ ਵਿੱਚ ਦੀ 2 ਸਾਲ ਦੀ ਵਾਰੰਟੀ ਜਿਹੜੀ ਗੱਡੀ ਦੇ ਆਪਾਂ ਨੂੰ ਨਾਲ ਮਿਲਦੀ ਆ, ਤੇ ਪਰ ਤੁਹਾਨੂੰ ਇਹਦੇ ਵਿੱਚ ਐਕਸਟੈਂਡਡ ਵਾਰੰਟੀ ਮਿਲ ਜੂਗੀ 2029 ਤੱਕ, 17 ਮਈ 2029 ਤੱਕ ਜਾਂ 1 ਲੱਖ ਕਿਲੋਮੀਟਰ ਤੱਕ ਵਾਰੰਟੀ ਮਿਲ ਜੂਗੀ। ਇਸ ਟਾਈਮ ਇਹ ਚੱਲੀ ਆ ਸਿਰਫ 17,188 ਕਿਲੋਮੀਟਰ। ਜੇ ਤੁਸੀਂ 17 ਮਈ 2029 ਤੱਕ ਗੱਡੀ ਉਦੋਂ ਪਹਿਲਾਂ 1 ਲੱਖ ਚਲਾਤੀ ਤਾਂ ਉਦੋਂ ਤੱਕ ਤੁਹਾਡੀ ਵਾਰੰਟੀ ਹੋਊਗੀ, ਨਹੀਂ ਤਾਂ 17 ਮਈ 2029 ਤੱਕ ਤੁਹਾਨੂੰ ਐਕਸਟੈਂਡਡ ਵਾਰੰਟੀ ਇਸ ਗੱਡੀ ਦੇ ਨਾਲ ਮਿਲੂ। ਮਾਡਲ 2024, ਓਨਰ ਫਸਟ, 17,000 ਚੱਲੀ ਹੋਈ, ਸਮਾਰਟ ਹਾਈਬ੍ਰਿਡ ਦੇ ਵਿੱਚ ZXI optional, manual ਦੀ ਕਾਰ, ਡਿਮਾਂਡ ਰੱਖੀ ਗਈ ਆ 11,75,000। ਜੇ ਤੁਸੀਂ ਆਪਣੀ ਵੀਡੀਓ ਦੇਖ ਕੇ ਆਉਂਗੇ, 11.5 ਲੱਖ ਦੀ ਤੁਹਾਨੂੰ ਇਹ ਕਾਰ ਮਿਲ ਜੂ। ਅਲਾਏ ਕੰਪਨੀ ਵਾਲੇ, ਇਹਦੇ ਵਿੱਚ ਫੀਚਰ ਸਾਰੇ ਹੀ ਆ ਜਾਂਦੇ ਨੇ। ਸੋ ਇਹਦੇ ਵਾਸਤੇ ਵੀ ਤੁਸੀਂ 1.5 2 ਲੱਖ ਰੁਪਈਆ ਲੈ ਕੇ ਆਉਣਾ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਇਹਨਾਂ ਕਾਰਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਾਰ ਪਸੰਦ ਆਉਂਦੀ ਆ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਸਾਈ ਪਾ ਕੇ ਵੀ ਗੱਡੀ ਬੁੱਕ ਕਰ ਸਕਦੇ ਹੋ। ਜੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ Bhandari car bazar bhogpur ਪਹੁੰਚੋਗੇ ਤਾਂ ਤੁਹਾਡਾ ਇਹਨਾਂ ਗੱਡੀਆਂ ਦੇ ਵਿੱਚੋਂ ਹੋਰ ਵੀ ਮਾਣ ਤਾਣ ਜਿਹੜਾ ਮੌਕੇ ਤੇ ਕੀਤਾ ਜਾਊਗਾ। ਸੋ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਪਹੁੰਚੋ ਆਪਣੇ ਸੁਪਨਿਆਂ ਦੀ ਕਾਰ ਲੈਣ Bhandari car bazar bhogpur। ਸਕਰੀਨ ਤੇ ਚੱਲਦੇ ਨੰਬਰ ਕਰ ਲਿਓ ਕਾਲ। ਸਤਿ ਸ੍ਰੀ ਅਕਾਲ ਜੀ।